ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਗੁਜਰਾਤ ਦੇ ਵਿੱਚ ਵਡੋਦਰਾ। ਇੱਥੇ ਸੀਗਾ ਆਪਣਾ ਇੱਕ ਮਿੱਤਰ ਮੋਹਿਤ, ਬਹੁਤ ਲੰਮੇ ਟਾਈਮ ਦਾ ਆਪਣਾ ਦੋਸਤ ਹੈ, ਚੰਗਾ ਭਰਾ। ਉਹ ਨਾ ਅੱਜ ਉਹ ਭਰਾ ਆਪਣਾ ਗਿਆ ਹੋਇਆ ਸੀਗਾ ਮੁੰਬਈ, ਤੇ ਆਪਾਂ ਉਹਨੂੰ ਕਾਲ ਕੀਤੀ। ਉਹ ਕਹਿੰਦਾ ਮੈਂ ਤਾਂ ਹੈ ਨਹੀਂ, ਤੁਹਾਨੂੰ ਮਿਲਦਾ ਸ਼ਾਮ ਨੂੰ ਮੈਂ ਮੁੰਬਈ, ਬਟ ਕਹਿੰਦਾ ਮੇਰੇ ਫਾਰਮ ਤੇ ਜ਼ਰੂਰ ਜਾ ਕੇ ਆਇਓ। ਤਾਂ ਆਪਾਂ ਪਹੁੰਚਿਆ ਬਾਈ ਦੀ ਮੋਟਰ ਤੇ। ਬਾਈ ਇੱਕ ਬੈਂਗਣਾਂ ਦੀ ਖੇਤੀ ਕਰ ਰਿਹਾ ਤੇ ਗੰਨੇ ਦੀ ਖੇਤੀ ਕਰ ਰਿਹਾ। ਪਾਣੀ ਪੀਤਾ ਆਪਾਂ ਗੁਜਰਾਤ ਚ ਵਡੋਦਰਾ, ਬਹੁਤ ਹੀ ਮਿੱਠਾ ਪਾਣੀ ਹੈ ਜਿਵੇਂ ਆਪਣੇ ਪੰਜਾਬ ਚ ਹੈ। ਜੱਸਿਆ, ਪਾਣੀ ਵਧੀਆ ਸੀ ਨਾ, ਮਿੱਠਾ ਲੱਗਿਆ ਪਾਣੀ?
ਪਾਣੀ ਦਾ ਲੈਵਲ ਵੀ ਯਾਰ ਉੱਚਾ ਅਮਨ।
ਹਾਂ, ਪਾਣੀ ਦਾ ਲੈਵਲ ਵੀ ਉੱਚਾ ਹੈ, ਪਾਣੀ ਦਾ ਲੈਵਲ ਵੀ ਉੱਚਾ ਹੈ।
ਪਾਣੀ ਦਾ ਲੈਵਲ ਚੈੱਕ ਕਰਾਓ, ਪਾਣੀ ਦਾ ਲੈਵਲ ਵੀ ਬਹੁਤ ਉੱਚਾ।
ਪਾਣੀ ਦਾ ਲੈਵਲ ਦਿਖਾ ਜੱਸੇ।
ਹਾਂ, ਪਾਣੀ ਦਾ ਲੈਵਲ ਦੇਖ।
ਇੱਧਰ ਯਾਰ ਸਮਰਸੀਬਲ ਮੋਟਰਾਂ ਨਹੀਂ ਹੈਗੀਆਂ ਆਪਣੇ ਵਾਂਗੂ ਹਨਾ, ਇਹ ਦੂਜੀਆਂ ਮੋਨੋਬਲਾ ਕੇ ਸਿੱਧੀ ਖੂਹ 'ਚ, ਪਰ ਸਮਰਸੀਬਲ ਹੋਊਗੀ ਪਾਣੀ ਦੇ ਵਿੱਚ ਹੀ ਹੈ ਇਹ। ਖੂਹ ਚੱਲਦੇ ਇੱਥੇ ਜੀ।
ਹਾਂ,
ਆਪਣੇ ਭਰਾ ਮੋਹਿਤ ਦੀ ਬੈਂਗਣਾਂ ਦੀ ਖੇਤੀ ਹੈ ਬਹੁਤ ਵਧੀਆ। ਜੇ ਭਰਾ ਹੁੰਦਾ ਇੱਥੇ ਫਿਰ ਉਹ ਤੋਂ ਆਪਾਂ ਪੁੱਛਦੇ ਕਿਹੜੀ ਵੈਰਾਈਟੀ ਲਾਈ ਹੋਈ ਹੈ। ਦੇਖ ਆਪਾਂ ਨੂੰ ਵੀ ਵੈਰਾਈਟੀ ਬਾਰੇ ਨੌਲੇਜ ਨਹੀਂ ਹੈਗੀ, ਕਿਉਂ ਆਪਾਂ ਬੈਂਗਣ ਦੀ ਖੇਤੀ ਕੋਈ ਵੱਡੇ ਪੱਧਰ ਤੇ ਕਰਦੇ ਨਹੀਂ, ਆਪਾਂ ਤਾਂ ਘਰੇ ਆਪਾਂ ਖਾਣ ਵਾਸਤੇ ਸਬਜ਼ੀ ਵਾਸਤੇ ਆਪਣੇ ਉਗਾ ਲੈਂਦੇ ਆ।
ਵੈਰਾਈਟੀ।
ਬਿੱਟੂ ਦੇ ਲਈ ਜਿਵੇਂ ਗੁਜਰਾਤ ਹੈ ਨਾ, ਜ਼ਿਆਦਾ ਇਹ ਚ ਇੰਡਸਟਰੀ ਏਰੀਆ ਜ਼ਿਆਦਾ ਹੈ, ਆਪਾਂ ਨੂੰ ਖੇਤੀ ਦੇਖਣ ਨੂੰ ਘੱਟ ਮਿਲੀ।
ਹੂੰ,
ਖੇਤੀ ਦੇਖਣ ਨੂੰ ਘੱਟ ਕਿਉਂ ਆਪਾਂ ਨੂੰ ਯਾਰ?
ਸਹੀ ਗੱਲ ਆ ਬਾਈ।
ਆਪਾਂ ਖੇਤੀ ਨਾ ਦੇਖ ਕੇ ਖੇਤ ਜ਼ਿਆਦਾ ਆਪਾਂ ਨੂੰ ਖੇਤੀ ਪਸੰਦ ਹੈ ਹਨਾ। ਆਪਣੇ ਵੈਸੇ ਹੀ ਮੰਨ ਲਾ ਆਪਣੇ ਬਲੱਡ 'ਚ ਬਲੱਡ 'ਚ ਟੱਚ ਨਾ ਖੇਤੀ ਆਪਾਂ ਹਰੇਕ ਦੇਖਦਾ, ਇੱਥੇ ਖੇਤੀ ਹੈ ਨਹੀਂ।
ਹਾਂ ਹਾਂ, ਆਪਣਾ ਟੱਚ ਆ ਆਪਣਾ ਖੇਤੀ ਨਾਲ। ਹਾਂ, ਹੂੰ,
ਜਿਹੜਾ ਬਿਜ਼ਨਸਮੈਨ ਬੰਦਾ ਉਹ ਦੇਖਦਾ ਯਾਰ ਇੱਥੇ ਇੰਡਸਟਰੀ ਹੈਗੀ ਹੈ, ਬਿਜ਼ਨਸ ਹੈਗਾ।
ਸਹੀ ਗੱਲ ਹੈ, ਸਹੀ ਗੱਲ ਆ ਬਾਈ।
ਜਿਵੇਂ ਗੁਜਰਾਤੀ ਗੁਜਰਾਤੀ ਲੋਕ ਨੇ, ਬਿਜ਼ਨਸਮੈਨ ਲੋਕ ਨੇ
ਹੂੰ,
ਜੋ ਗੁਜਰਾਤੀ ਮੈਨੂੰ ਲੋਕ ਚੰਗੇ ਲੱਗੇ, ਰੋਡ ਤੇ ਚੰਗੇ ਲੱਗੇ। ਆਪਾਂ ਦੇਖੋ ਸਵੇਰ ਗੁਜਰਾਤ ਆਪਾਂ ਸਵੇਰ ਘੱਟੋ ਘੱਟ ਦੋ ਸੌ ਕਿਲੋਮੀਟਰ ਚੱਲ ਗਏ, ਟ੍ਰੈਫਿਕ ਰੂਲ ਫੋਲੋ ਕਰਦੇ ਨੇ, ਕਿਸੇ ਨੇ ਓਵਰਟੇਕ ਨਹੀਂ ਕੀਤਾ।
ਬਹੁਤ ਚੰਗੇ ਲੋਕ ਆ। ਹੂੰ, ਸਹੀ ਗੱਲ ਆ ਬਾਈ, ਜਮਾ
ਨਹੀਂ ਮੈਂ ਯੂਪੀ 'ਚ ਦੇਖਿਆ, ਐਮਪੀ 'ਚ ਦੇਖਿਆ, ਲੋਕਾਂ ਨੂੰ ਯਾਰ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ, ਧੱਕਾ ਮੁੱਕੀ ਵਾਲਾ ਕਰਦੇ ਨੇ, ਬਹੁਤ ਪਰੇਸ਼ਾਨ ਕਰਦੇ ਨੇ।
ਧੱਕਾ ਮੁੱਕੀ ਵਾਲਾ ਕੰਮ ਕਰ ਦਿੰਦੇ ਆ। ਹਾਂ ਹਾਂ,
ਚੰਗੇ ਲੋਕ ਲੱਗੇ। ਜਿਹੜੀ ਆਪਾਂ ਨੂੰ ਖੇਤੀ ਹੈ ਇੱਥੇ ਆਪਣੇ ਜਦੋਂ ਬਾਈ ਦੇ ਫਾਰਮ ਤੇ ਆਏ ਆਪਾਂ, ਇੱਥੇ ਦੇਖਣ ਨੂੰ ਮਿਲੀ।
ਦੇਖ ਬਾਈ, ਦੇਖ ਬਾਈ, ਆਪਾਂ ਕੱਲ ਦੇ ਚੱਲੇ ਆ ਹਨਾ, ਸਾਰਾ ਰਾਜਸਥਾਨ ਵਿੱਚ ਦੀ ਆ ਗਏ ਆਪਾਂ।
ਕੱਲ ਸਾਰਾ ਰਾਜਸਥਾਨ ਕਵਰ ਕਰਤਾ, ਲਗਭਗ ਅੱਧਾ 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 ਕਵਰ ਕਰਤਾ,
ਹਾਂ, ਤੇ ਆਪਾਂ ਲਗਭਗ ਗੁਜਰਾਤ ਵੀ ਕਵਰ ਕਰਨ ਵਾਲਾ ਹੋ ਗਏ ਸਾਰਾ। ਹਾਂ, ਤੇ ਇੱਥੇ ਆ ਕੇ ਨਾ ਪੰਜਾਬ ਵਾਲੀ ਫੀਲਿੰਗ ਆ ਗਈ ਹੈ ਨਾ, ਮਨ ਖੁਸ਼ ਹੋ ਗਿਆ ਪੂਰਾ।
ਮਨ ਖੁਸ਼ ਹੋ ਗਿਆ ਯਾਰ।
ਹਾਂ, ਪੂਰਾ ਉਹੀ ਇੱਥੇ ਆ ਕੇ ਯਾਰ ਦੇਖ, ਆਪਾਂ ਜਦੋਂ ਆਏ ਆ ਮੋਟਰ ਚੱਲਦੀ ਸੀ ਹਨਾ, ਹੁਣ ਬੰਦ ਹੋਈ ਆ।
ਉਹੀ ਉਹੀ ਮੋਟਰ ਲੱਗੀ ਹੋਈ ਆ, ਦੇਖਿਆ ਲਾਈਟ ਹੁਣੀ ਗਈ ਹੈ, ਮੋਟਰ ਚੱਲਦੀ।
ਉਦੋਂ ਦਾ ਯਾਰ ਜਮੀ ਐ ਲੱਗਦਾ ਸੀਗਾ ਵੀ ਹਾਂ ਯਾਰ ਆਪਾਂ ਪੰਜਾਬ 'ਚ ਹੀ ਆ ਗਏ, ਮਨ ਖੁਸ਼ ਹੋ ਗਿਆ ਪੂਰਾ।
ਦੇਖ ਬੇਸ਼ੱਕ ਆਪਾਂ ਘਰੋਂ ਕੱਲ ਦੇ ਚੱਲੇ ਨਾ, ਜਦੋਂ ਆਪਾਂ ਘਰੋਂ ਬਾਹਰ ਚੱਲੇ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ, ਕਿ ਆਪਾਂ ਦੂਰ ਆ ਗਏ ਜ਼ਿਆਦਾ ਹਨਾ।
ਸਹੀ ਗੱਲ ਆ, ਸਹੀ ਗੱਲ ਆ ਬਾਈ,
ਇੱਥੇ ਆਪਾਂ ਨੂੰ ਐ ਲੱਗਿਆ ਯਾਰ ਜਿਵੇਂ ਨਾ ਪੰਜਾਬ 'ਚ ਹੀ ਆ ਗਏ।
ਪੰਜਾਬ 'ਚ ਆ ਗਏ। ਹਾਂ, ਜਮਾ ਸਹੀ ਗੱਲ ਆ।
ਪੰਜਾਬ 'ਚ ਆ ਕੇ ਆਪਾਂ ਆਪਣੀ ਮੋਟਰ ਤੇ ਖੜੇ ਆ, ਆਪਣੇ ਗੰਨੇ ਲੱਗੇ ਹੋਏ ਨੇ।
ਇੱਕ ਐ ਆ ਨਾ, ਆਪਾਂ ਫਾਰਮਿੰਗ ਪਿੱਛੇ ਵੀ ਦੇਖੀ ਸੀਗੀ ਖੇਤੀ, ਤੇ ਇੱਥੇ ਆ ਕੇ ਮੋਟਰ ਵਾਲੀ ਫੀਲਿੰਗ ਨਾਲ ਇੱਕੇ ਦਮ ਬਸ ਐ ਦਿਲ 'ਚ ਵੱਜੀ ਗੱਲ ਵੀ ਹਾਂ ਯਾਰ ਮੋਟਰ ਚੱਲੀ ਜਾਂਦੀ ਆ ਹਨਾ।
ਹਾਂ, ਯਾਰ ਇਹ ਤਾਂ ਆਪਣੇ ਖੂਨ 'ਚ ਹੈ ਨਾ ਯਾਰ, ਮੋਟਰ ਦੇਖ ਕੇ ਆਪਾਂ ਵੈਸੇ ਖੁਸ਼ ਹੁੰਦੇ ਆ। ਆਪਾਂ ਕਹਿੰਦੇ ਆ ਜਾ ਬਾਈ ਚੱਲੀਏ ਮੋਟਰ ਤੇ ਬਹਿੰਦੇ ਆ।
ਹਾਂ ਹਾਂ, ਮੋਟਰ ਤੇ ਚੱਲ ਗਏ ਯਾਰ।
ਤੇ ਜੇ ਆਪਣਾ ਬਾਈ ਮੋਹਿਤ ਇੱਥੇ ਹੁੰਦਾ ਤਾਂ ਆਪਾਂ ਨੂੰ ਨਜ਼ਾਰਾ ਹੋਰ ਆਉਣਾ।
ਫਿਰ ਬਾਈ ਆਪਾਂ ਨਾ ਮੰਜਾ ਮੁੰਜਾ ਡਾਹ ਕੇ ਬਹਿੰਦੇ ਇੱਥੇ ਹਨਾ, ਗੱਲਾਂ ਬਾਤਾਂ ਕਰਦੇ ਬਾਈ ਨਾਲ।
ਬਹਿੰਦੇ ਬਹਿੰਦੇ ਇੱਥੇ ਆਪਾਂ ਦੋ ਘੰਟੇ ਲਾਉਂਦੇ। ਚਲੋ ਮੋਹਿਤ ਕਿਸੇ ਕੰਮ ਨੂੰ ਲੈ ਕੇ ਗਿਆ ਹੋਇਆ ਸੀ ਮੁੰਬਈ, ਉੱਥੇ ਆਪਾਂ ਨੂੰ ਸ਼ਾਮ ਨੂੰ ਮਿਲੂਗਾ, ਮਿਲਦੇ ਆ।
ਹਾਂ, ਆਪਾਂ ਮਿਲਦੇ ਆ ਉਹਨੂੰ ਸ਼ਾਮ ਨੂੰ ਜਾ ਕੇ।
ਕੁੱਲ ਮਿਲਾ ਕੇ ਦਿਲ ਖੁਸ਼ ਹੋ ਗਿਆ ਮੋਟਰ ਤੇ ਬਹਿ ਕੇ। ਗੰਨੇ ਗੁੰਨੇ ਚੂਪਦੇ ਆਪਾਂ, ਅੱਧਾ ਘੰਟਾ ਤਾਂ ਆਪਾਂ ਜੱਸਿਆ ਲਾਵਾਂਗੇ। ਦਿਖਾ ਦੇ ਜੱਸਿਆ ਬਾਈ ਦਾ ਖੇਤ, ਚੰਗੇ ਅੰਬ ਦਾ ਪੇੜ ਵੀ ਲੱਗਿਆ ਹੋਇਆ। ਉਹ ਅੰਬ ਦਾ
ਬਾਈ ਚੰਗੇ ਸ਼ੌਂਕ ਨਾਲ ਖੇਤੀ ਕਰ ਰਿਹਾ।
ਯਾਰ ਮਿੱਟੀ ਚੰਗੀ ਹੈ ਇੱਥੇ, ਦੇਖ ਅੰਬ ਦਾ ਪੇੜ ਵੀ ਲੱਗਿਆ ਹੋਇਆ।
ਹਾਂ,
ਚਲੋ ਖੇਤੀ ਬੈਂਗਣ ਦੀ ਖੇਤੀ ਤਾਂ ਹੋ ਹੀ ਰਹੀ ਹੈ, ਗੰਨਾ ਵੀ ਲੱਗਿਆ ਹੋਇਆ। ਅੰਬ ਇੱਕ ਤਗੜੀ ਮਿੱਟੀ 'ਚ ਹੁੰਦਾ, ਜਿਵੇਂ ਯੂਪੀ 'ਚ ਭਾਰੀ ਮਿੱਟੀ ਹੈ, ਚੰਗਾ ਪਾਣੀ, ਉੱਥੇ ਅੰਬ ਹੁੰਦਾ।
ਇੱਕ ਯਾਰ ਦੋਨੇ ਗੱਲਾਂ ਹੋ ਗਈਆਂ, ਨਾਲੇ ਤਾਂ ਮਿੱਟੀ ਚੰਗੀ ਆ, ਨਾਲੇ ਪਾਣੀ ਚੰਗਾ।
ਤੇ ਪਾਣੀ ਉੱਪਰ ਹੈ, ਹਾਂ ਪਾਣੀ ਮਿੱਠਾ ਮਿੱਠਾ ਪਾਣੀ ਹੈ।
ਪਾਣੀ ਉੱਪਰ ਵੀ ਹੈ, ਮਿੱਠਾ ਪਾਣੀ। ਆਪਾਂ ਪਾਣੀ ਕਿੰਨਾ ਪੀ, ਪਾਣੀ ਪੀ ਕੇ ਦੇਖਿਆ ਜੀ ਆਪਾਂ, ਬਹੁਤ ਮਿੱਠਾ ਪਾਣੀ ਲੱਗਿਆ।
ਇੱਥੇ ਖੇਤੀ ਘੱਟ ਲੋਕ ਕਰਦੇ ਨੇ, ਆਪਾਂ ਨੂੰ ਤਾਂ ਬਸ ਖੇਤੀ ਹੁੰਦਾ ਵੀ ਖੇਤੀ ਖੇਤੀ, ਆਪਾਂ ਜ਼ਿਆਦਾ ਖੇਤੀ ਤੇ ਡਿਪੈਂਡ ਹੋ ਗਏ।
ਹਾਂ ਸਹੀ ਗੱਲ ਆ। ਦੇਖ ਬਾਈ, ਜਿਵੇਂ ਜਿਵੇਂ ਬਾਈ ਦਾ ਟੱਚ ਆ ਨਾ, ਬਾਈ ਨੂੰ ਸ਼ੌਂਕ ਆ ਖੇਤੀ ਦਾ।
ਕੁਛ ਨਾ ਬੀਜੇਪੀ
ਜਿਵੇਂ ਇੱਥੇ ਬਾਈ ਦਾ ਫਾਰਮ ਆ ਹਨਾ ਜਿਹੜਾ ਜਮਾ ਔਨ ਰੋਡ ਹੈ।
ਔਨ ਰੋਡ ਹੈ,
ਹਾਂ ਦੇਖ ਯਾਰ, ਹਰੇਕ ਦਾ ਜੀ ਕਰਦਾ ਹੁੰਦਾ ਯਾਰ ਵੀ ਆਪਾਂ ਹੋਰ ਹੋਰ ਇਨਵੈਸਟਮੈਂਟ ਹਾਂ ਕਰੀਏ ਕੁਛ ਹਨਾ।
ਹਾਂ ਵੀ ਇੱਥੇ ਕੁਝ ਹੋਰ ਹੋਟਲ ਬਣਾ ਲਓ, ਕੁਝ ਵੀ ਬਣਾ ਸਕਦੇ ਆ। ਬਾਈ ਖੇਤੀ ਕਰ ਰਿਹਾ ਆਪਣਾ, ਉਹ ਸ਼ੌਕੀਨ ਸ਼ੌਕੀਨ ਮੋਹਿਤ ਪੂਰਾ।
ਹਾਂ, ਪਰ ਖੇਤੀ ਨਾਲ ਟੱਚ ਰੱਖਿਆ, ਸ਼ੌਕੀਨ ਆ।
ਆਪਾਂ ਸ਼ਾਮ ਨੂੰ ਮਿਲਾਂਗੇ ਬਾਈਆਂ ਨੂੰ, ਆਪਾਂ ਗੱਲਬਾਤ ਕਰਾਂਗੇ, ਮੋਹਿਤ ਨਾਲ ਦਿਖਾਵਾਂਗੇ, ਸ਼ੌਕੀਨ ਮੁੰਡਾ।
ਹਾਂ
ਬਿੱਟੂ ਹੁਣ ਆਪਾਂ ਐ ਕਰਦੇ ਆ, ਦੇਖ ਆਪਣਾ ਬਾਈ ਮੋਹਿਤ ਵੀ ਹੈ ਨਹੀਂਗਾ, ਤੇ ਆਪਾਂ ਚੱਲਦੇ ਆ, ਕੋਈ ਨਾ ਕੋਈ ਸਫ਼ਰ ਕੱਢਦੇ ਆ।
ਹਾਂ ਬਾਈ,
ਇਹ ਤਾਂ ਆਪਾਂ ਬਾਈ ਦੇ ਫਾਰਮ ਤੇ ਵੈਸੇ ਰੁਕਣਾ ਸੀਗਾ, ਆਪਾਂ ਅੱਗੇ ਅੱਗੇ ਦਿਖਾਉਣੇ ਆ ਕੀ ਗੁਜਰਾਤ ਦੇ ਵਿੱਚ ਬਿਜ਼ਨਸ ਨੇ।
ਸਹੀ ਗੱਲ ਹੈ। ਹਾਂ ਹਾਂ
ਖੇਤੀ ਤਾਂ ਚਲੋ ਇੱਕ ਅਲੱਗ ਹੈ ਵੀ ਆਪਾਂ ਨੂੰ ਸ਼ੌਂਕ ਹੈ, ਵੈਸੇ ਖੇਤੀ ਵੀ ਦਿਖਾਵਾਂਗੇ ਜੇ ਗੁਜਰਾਤ 'ਚ ਹੁੰਦੀ ਹੈ। ਹੋਰ ਕਿੱਦਾਂ ਦੀ ਇੰਡਸਟਰੀ ਹੈ, ਕੀ ਬਿਜ਼ਨਸ ਕਰਦੇ ਨੇ ਗੁਜਰਾਤੀ ਲੋਕ,
ਹਾਂ ਬਾਈ,
ਭਰਾਵਾਂ ਨਾਲ ਮਿਲਾਂਗੇ ਆਪਾਂ, ਕਰਾਂਗੇ ਗੱਲਬਾਤ। ਨਾਲੇ ਹੁਣ ਆਪਾਂ ਨਾਸ਼ਤਾ ਵੀ ਕਰਨਾ, ਆਪਾਂ ਥੋੜਾ ਅੱਗੇ ਚੱਲ ਕੇ ਰੁਕਦੇ ਆ, ਅਗਲੀ ਵੀਡੀਓ 'ਚ ਮਿਲਦੇ ਆ।
ਚਲੋ ਫਿਰ ਹੁਣ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਹਾਂ।
ਠੀਕ ਹੈ ਜੀ।